ਗੋਲਡਨ ਝਾਂਜਰਾਂ, ਗੁਲਾਬੀ ਅੱਡੀਆਂ, ਪਹੁੰਚਿਆਂ ਤੇ ਜੱਚਣ ਕਢਾਈਆਂ ਕੱਢੀਆਂ, ਵਿਜ਼ੂਅਲ ਸਾਰੇ ਹੀ ਬਲਰ ਹੋ ਗਏ, ਕੈਸੀਆਂ ਤੇਰੇ ਤੇ ਗਈਆਂ ਅੱਖਾਂ ਗੱਡੀਆਂ, ਹਾਏ ਗੋਲਡਨ ਝਾਂਜਰਾਂ। ਸਮਾਂ ਬਦਲਿਆ, ਗੀਤ ਬਦਲੇ ਆ, ਥੋੜਾ ਜਿਹਾ ਸਟਾਈਲ ਚੇਂਜ ਕੀਤਾ, ਥੋੜਾ ਭੰਗੜਾ ਮਿਕਸ ਕਰਕੇ ਥੋੜਾ ਜਿਹਾ ਵੈਸਟਰਨਾਈਜ਼ ਕੀਤਾ ਆਪਣੇ ਆਪ ਨੂੰ। ਇੱਥੇ ਡਾਂਸ ਹੈ, ਇੱਥੇ ਪੰਜਾਬੀ ਮਿਊਜ਼ਿਕ ਹੈ, ਇੱਥੇ ਸਾਰਾ ਕੁਝ ਹੈ ਤੁਹਾਡੇ ਲਈ। ਸ਼ਾਪਿੰਗ ਲਈ ਤੁਸੀਂ ਕੁਝ ਵੀ ਖਰੀਦ ਸਕਦੇ ਹੋ।
ਪਟਿਆਲਾ ਦੇ ਵਿੱਚ ਪਟਿਆਲਾ ਹੈਰੀਟੇਜ ਚੱਲ ਰਿਹਾ। ਪੰਜਾਬੀ ਲੋਕ ਗਾਇਕੀ ਦੀ ਗੱਲ ਨਾ ਹੋਵੇ ਤਾਂ ਗੱਲ ਨਹੀਂ ਬਣਦੀ, ਕਿਉਂਕਿ ਪਟਿਆਲਾ ਪੰਜਾਬੀ ਲੋਕ ਗਾਇਕਾਂ ਦਾ ਗੜ੍ਹ ਰਿਹਾ। ਪੰਜਾਬੀ ਚਾਹੇ ਪਹਿਰਾਵੇ ਦੀ ਗੱਲ ਕਰ ਲਈ ਜਾਵੇ ਜਾਂ ਪੰਜਾਬ ਦੇ ਲੋਕ ਨਾਚਾਂ ਦੀ ਗੱਲ ਕਰ ਲਈ ਜਾਵੇ, ਉਸ ਦੇ ਵਿੱਚ ਪਟਿਆਲਾ ਸਦਾ ਹੀ ਮੋਹਰੀ ਰਿਹਾ। ਤਾਂ ਨੌਰਜੋਨ ਕਲਚਰ ਸੈਂਟਰ ਵੱਲੋਂ ਅੱਜ ਜਤਿੰਦਰ ਜੀਤੂ ਇੱਕ ਵੱਡਾ ਗਾਇਕ ਹੈ, ਵੱਡਾ ਨਾਂ ਹੈ, ਬੁਲੰਦ ਆਵਾਜ਼ ਹੈ, ਪਰਫਾਰਮੈਂਸ ਕੀਤੀ ਹੈ। ਜੀਤੂ ਜੀ, ਮੇਲਾ ਬਹੁਤ ਭਰਿਆ ਸੀ, ਲੱਗਦਾ ਤੁਸੀਂ ਲੁੱਟ ਲਿਆ।
ਦੇਖੋ, ਬਹੁਤ ਧੰਨਵਾਦ ਤੁਹਾਡਾ, ਬਸ ਸਵਾਦ ਆ ਗਿਆ, ਕਹਿ ਸਕਦਾ ਇੱਕ ਸ਼ਬਦ 'ਚ ਜਿਹੜਾ ਸਵਾਦ ਆ ਗਿਆ। ਸੋ ਅੱਜ ਜਲਵਾ ਬੈਂਡ ਵੱਲੋਂ ਪੇਸ਼ਕਾਰੀ ਸੀਗੀ, ਮੈਂ ਯਾਨੀ ਜਤਿੰਦਰ ਜੀਤੂ ਤੇ ਮੇਰੇ ਨਾਲ ਰਾਹੁਲ ਬਜਾਜ, ਅਸੀਂ ਦੋਨਾਂ ਨੇ ਪੇਸ਼ਕਾਰੀ ਦਿੱਤੀ ਹੈ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਤੁਹਾਡਾ ਆਸ਼ੀਰਵਾਦ ਮਿਲਿਆ, ਜਨਤਾ ਦਾ ਆਸ਼ੀਰਵਾਦ ਮਿਲਿਆ, ਬਹੁਤ ਪਿਆਰ ਮਿਲਿਆ। ਤੇ ਅਸੀਂ ਮੇਰੇ ਖਿਆਲ ਘੰਟਾ ਕੁ ਗਾਇਆ ਹੋਣਾ ਤੇ ਐਦਾਂ ਰਿਹਾ, ਬਸ ਇੱਕ ਇੱਕ ਸੈਕਿੰਡ ਐਦਾਂ ਉੱਡਿਆ ਟਾਈਮ ਤੇ ਬਹੁਤ ਮਜ਼ਾ ਆਇਆ।
ਕਿਹੜੇ ਕਿਹੜੇ ਗੀਤਾਂ ਨੂੰ ਲੈ ਕੇ ਜਤਿੰਦਰ ਜੀਤੂ ਜਿਹੜਾ ਹੈ ਉਹ ਫੇਮਸ ਰਿਹਾ, ਅਸੀਂ ਥੋੜਾ ਜਾਣਨਾ ਚਾਹੁੰਦੇ ਹਾਂ, ਕਿਉਂਕਿ ਜਦੋਂ ਮੈਂ ਭੰਗੜਾ ਪਾਉਂਦਾ ਸੀ ਨੌਰਜੋਨ ਕਲਚਰ ਸੈਂਟਰ ਵੱਲੋਂ ਤਾਂ ਮੈਂ ਜਤਿੰਦਰ ਜੀਤੂ ਨੂੰ ਪੰਜਾਬੀ ਪਹਿਰਾਵੇ 'ਚ ਨੱਚਦਾ ਵੇਖਿਆ। ਪਹਿਰਾਵਾ ਬਦਲ ਚੁੱਕਾ ਹੈ ਕਿ ਗੀਤ ਵੀ ਜਤਿੰਦਰ ਜੀਤੂ ਦੇ ਬਦਲੇ ਨੇ? ਅੱਜ ਜਿਸ ਤਰ੍ਹਾਂ ਮੈਂ ਦੇਖਿਆ, ਪੰਜਾਬੀ ਤੜਕਾ ਥੋੜਾ ਘੱਟ ਲੱਗਾ।
ਬਿਲਕੁਲ ਸਹੀ ਗੱਲ ਹੈ ਜੀ। ਪਹਿਲਾ ਗਾਣਾ ਜਿਹੜਾ ਆਇਆ ਸੀਗਾ ਤੁਹਾਨੂੰ ਪਤਾ ਹੀ ਹੈ, ਅੰਬ ਮੁੱਕ ਗਏ ਯਾਰਾਂ ਨੇ ਟੁੱਟ ਗਏ ਨੀ ਕੱਚੀ ਯਾਰੀ ਅੰਬੀਆਂ ਦੀ, ਸੋ ਉਦੋਂ ਧੰਮੀ ਸਾਹਿਬ ਦਾ ਲਿਖਿਆ ਹੋਇਆ ਸੀ। ਤੇ ਅੱਜ ਹੀ ਗਾਣਾ ਇੱਕ ਰਿਲੀਜ਼ ਹੋਇਆ, ਉਹ ਹੈ ਗੋਲਡਨ ਝਾਂਜਰਾਂ, ਗੁਲਾਬੀ ਅੱਡੀਆਂ, ਪਹੁੰਚਿਆਂ ਤੇ ਜੱਚਣ ਕਢਾਈਆਂ ਕੱਢੀਆਂ, ਵਿਜ਼ੂਅਲ ਸਾਰੇ ਹੀ ਬਲਰ ਹੋ ਗਏ, ਕੈਸੀਆਂ ਤੇਰੇ ਤੇ ਗਈਆਂ ਅੱਖਾਂ ਗੱਡੀਆਂ, ਹਾਏ ਗੋਲਡਨ ਝਾਂਜਰਾਂ। ਸੋ ਸਮਾਂ ਬਦਲਿਆ, ਗੀਤ ਬਦਲੇ ਆ, ਥੋੜਾ ਜਿਹਾ ਸਟਾਈਲ ਚੇਂਜ ਕੀਤਾ, ਥੋੜਾ ਭੰਗੜਾ ਮਿਕਸ ਕਰਕੇ ਥੋੜਾ ਜਿਹਾ ਵੈਸਟਰਨਾਈਜ਼ ਕੀਤਾ ਆਪਣੇ ਆਪ ਨੂੰ। ਜ਼ਰੂਰੀ ਹੈ, ਦੇਖੋ ਨਵੇਂ ਬੱਚੇ ਤਾਂ ਹੀ ਸੁਣਨਗੇ ਤੁਹਾਨੂੰ, ਕਿਉਂਕਿ 20 ਸਾਲ ਹੋ ਗਏ, 21 ਸਾਲ ਲੱਗਿਆ ਹੋਇਆਂ ਨੂੰ। ਸੋ ਪਰਮਾਤਮਾ ਦਾ ਸ਼ੁਕਰ ਹੈ ਤੇ ਨਾਲ ਰਾਹੁਲ ਬਹੁਤ ਸੋਹਣਾ ਗਾ ਰਿਹਾ ਹੁਣ।
ਜੀਤੂ ਜੀ, ਪੰਜਾਬੀ ਗਾਇਕੀ ਦੀ ਜਦੋਂ ਗੱਲ ਹੁੰਦੀ ਆ ਤਾਂ ਪੰਜਾਬ ਦੀਆਂ ਲੋਕ ਕਥਾਵਾਂ ਜੇ ਨਿਰਧਾਰਤ ਰਹਿ ਜਾਣ ਤਾਂ ਗੱਲ ਬਣਦੀ ਨਹੀਂ।
ਹਾਂ
ਤਾਂ ਮਿਰਜ਼ਾ ਵੀ ਹੋਣਾ ਚਾਹੀਦਾ ਸੀ, ਹੀਰ ਵੀ ਹੋਣੀ ਚਾਹੀਦੀ ਸੀ।
ਜੀ
ਥੋੜਾ ਜੀਤੂ ਜੀ, ਤੁਹਾਡੇ ਵਰਗੇ ਗਾਇਕਾਂ ਤੇ ਪੰਜਾਬੀਆਂ ਨੂੰ ਮਾਣ ਬਹੁਤ ਹੈ। ਨਵੀਂ ਪੀੜ੍ਹੀ ਦੇ ਗਾਇਕੋਂ, ਪੁਰਾਣੀਆਂ ਜਿਹੜੀਆਂ ਰਚਨਾਵਾਂ ਨੇ ਸਾਡੀਆਂ, ਉਹ ਨਿਰਧਾਰਤ ਨਹੀਂ ਹੋਣੀਆਂ ਚਾਹੀਦੀਆਂ, ਉਹ ਜਿਉਂਦੀਆਂ ਰੱਖਣੀਆਂ ਚਾਹੀਦੀਆਂ ਨੇ।
ਜੀ, ਮੈਂ ਜੀ
ਤਾਂ ਇਹ ਕਿਵੇਂ ਇਹਨਾਂ ਤੋਂ ਪਾਸੇ ਹਟਦਾ ਜਾਂਦੀ ਅੱਜ ਦੀ ਪੰਜਾਬੀ ਗਾਇਕੀ ਜਿਹੜੀ?
ਨਹੀਂ, ਮੈਂ ਨਾਲ ਰੱਖ ਰਿਹਾ ਜ਼ਰੂਰ, ਕਿਉਂਕਿ ਜਦੋਂ ਮੈਂ ਸ਼ੁਰੂਆਤ ਕੀਤੀ ਆ ਪ੍ਰੋਗਰਾਮ ਦੀ ਅੱਜ ਦੀ, ਤੇ ਇਹਦੇ 'ਚ ਮੈਂ ਜੁਗਨੀ ਗਾਈ ਹੈ ਤੇ ਨਾਲ ਨਾਲ ਛੱਲਾ ਗਾਇਆ। ਤੇ ਸ਼ੁਰੂਆਤ ਜਿਹੜੀ ਗਾਈ ਹੈ, ਉਹ ਝੂਮਰ ਤੋਂ ਗਾਈ ਹੈ, ਮੇਲੇ ਨੂੰ ਚੱਲੀਏ, ਝੂਮਰ ਦੇ ਵਿੱਚ ਹੀ ਹਨਾ। ਤੇ ਕੋਸ਼ਿਸ਼ ਕੀਤੀ ਹੈ ਵਿਧਾਵਾਂ ਨੂੰ ਟੱਚ ਕਰਕੇ ਤੇ ਨਾਲ ਫਿਰ ਜੋ ਅੱਜ ਕੱਲ੍ਹ ਚੱਲਦਾ ਉਹ ਵੀ ਤੜਕਾ ਜਿਹਾ ਥੋੜ੍ਹਾ ਜਿਹਾ ਪੇਸ਼ ਕੀਤਾ।
ਲੋਕ ਨਾਚ ਝੂਮਰ ਦੀ ਗੱਲ ਕੀਤੀ ਹੈ ਤਾਂ ਉਹਦੀ ਇੱਕ ਲੈ ਜ਼ਰੂਰ ਸੁਣਾ ਦਿਓ, ਹਨਾ?
ਹਾਂ ਜੀ, ਹਾਂ
ਉਹ ਪੁਰਾਤਨ ਲੈ ਕੇ ਜਾਓ, ਜਿਹੜੇ ਬਾਬੇ ਪੋਖਰ ਹੋਣੀ ਝੂਮਰ ਪਾਇਆ ਕਰਦੇ ਸੀ ਜਾਂ ਮਨਿੰਦਰ ਗਿੱਲ ਵਾਲਾ ਨਹੀਂ, ਬਾਬੇ ਪੋਖਰ ਹੋਣ ਵਾਲੇ ਤੇ ਆ ਜਾਓ।
ਹਾਂ, ਝੂਮਰ ਪਾਉਂਦੇ ਸੀ, ਹਾਂ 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 ਹਾਂ। ਐਕਚੁਅਲੀ ਉਹ ਵਰਡਿੰਗ ਥੋੜ੍ਹਾ ਜਿਹਾ, ਕੋਈ ਵਰਡਿੰਗ ਯਾਦ ਨਹੀਂ ਹੈਗੀ, ਪਰ ਉਹ ਅਮਰਿੰਦਰ ਵਾਲਾ ਹੀ ਮੈਂ ਤੁਹਾਨੂੰ ਸੁਣਾ ਸਕਦਾ, ਕਿਉਂਕਿ ਉਹ ਹਾਂਜੀ ਉਹਦੇ 'ਚ ਫਿਰ ਝੂਮਰ ਦਾ ਇੱਕ ਸਟਾਈਲ ਹੈ, ਕਿਉਂਕਿ ਥਿਨ ਕਿਤਾ ਕਿਥੇ ਕਿਤਾ ਕਿਥੇ ਥਿਨ ਥਾ ਤਾ ਕਿਤ ਕਿਤ ਕਤ ਕਾ ਕਿਤੇ ਦੇ ਥਾ, ਹਨਾ, ਉਹ 'ਚ ਚੱਲਦਾ।
ਚਲੋ ਚਲੋ, ਗੱਲ ਇੱਕੋ ਹੀ ਹੈ, ਸ਼ਬਦਾਂ ਦਾ।
ਰੌਣਕ ਹੋ ਜੂ ਘੱਟ ਵੇ ਚੱਲ ਮੇਲੇ ਨੂੰ ਚੱਲੀਏ, ਮੱਲਾ ਕੱਢ ਕੁੜਤੇ ਦੇ ਵੱਟ ਵੇ ਚੱਲ ਮੇਲੇ ਨੂੰ ਚੱਲੀਏ, ਹਾਏ ਚੱਲ ਮੇਲੇ ਨੂੰ ਚੱਲੀਏ। ਗਲਾ ਖਰਾਬ ਹੋਇਆ ਪਿਆ, ਸੀਜ਼ਨ ਚੱਲ ਰਿਹਾ ਨਾ।
ਕੋਈ ਗੱਲ ਨਹੀਂ। ਜੀਤੂ ਜੀ, ਸੁਨੇਹਾ ਕੀ ਹੈ? ਪੰਜਾਬ ਦੇ ਮੇਲਾ ਜਿਹੜਾ ਹੈਰੀਟੇਜ ਹੈ, ਇਹ ਹੋਰ ਕਾਫੀ ਦਿਨ ਚੱਲਣਾ ਹੈ, ਤਾਂ ਪਟਿਆਲਵੀਆਂ ਨੂੰ ਕੀ ਸੱਦਾ ਹੈ?
ਹਾਂਜੀ
ਖਾਸ ਕਰ ਪਟਿਆਲਵੀ ਜਿਹੜੇ ਨੇ ਉਹ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਨੇ ਇੱਥੇ, ਪੰਜਾਬੀ ਨੱਚਣ ਦੇ ਬਹੁਤ ਸ਼ੌਕੀਨ ਨੇ, ਤਾਂ ਪੰਜਾਬੀਆਂ ਲਈ ਨੱਚਣ ਦਾ ਪ੍ਰਬੰਧ ਤੁਹਾਡੇ ਵਰਗੇ ਗਾਇਕਾਂ ਨੇ ਕੀਤਾ ਹੋਇਆ।
ਜੀ,
ਤਾਂ ਪੰਜਾਬੀ ਸੋਹਣੀਆਂ ਸੋਹਣੀਆਂ ਪੱਗਾਂ, ਸੋਹਣਾ ਸੋਹਣਾ ਪਹਿਰਾਵਾ ਬੰਨਣ ਦੇ ਬਹੁਤ ਸ਼ੌਕੀਨ ਨੇ।
ਹਾਂਜੀ ਜੀ, ਬਿਲਕੁਲ
ਖੈਰ ਮੈਂ ਪਟਿਆਲਾ ਪੈਗ ਦੀ ਗੱਲ ਨਹੀਂ ਕਰੂੰਗਾ, ਉਹ ਬਾਹਰ ਲਾ ਕੇ ਜਾ ਕੇ ਲਾ ਲੈਣਗੇ, ਤਾਂ ਲਾਉਣਗੇ ਤਾਂ ਜ਼ਰੂਰ ਪਟਿਆਲੇ ਵਾਲੇ।
ਜੀ, ਪ੍ਰਾਈਵੇਸੀ ਆ ਜੀ।
ਤਾਂ ਕੀ ਸੁਨੇਹਾ ਹੈ ਪਟਿਆਲੀਆਂ ਨੂੰ?
ਦੇਖੋ, ਬਹੁਤ ਹੀ ਆਪਾਂ ਖੁਸ਼ਕਿਸਮਤ ਆ ਕਿ ਇੰਨਾ ਪਿਆਰਾ ਮੇਲਾ ਆਰਗੇਨਾਈਜ਼ ਹੋ ਰਿਹਾ ਹੈ ਤੇ ਇਹਦੇ 'ਚ ਸ਼ਮੂਲੀਅਤ ਹੈ ਜਿਹੜੀ ਨਾਰਥ ਜ਼ੋਨ ਕਲਚਰ ਸੈਂਟਰ ਦੀ ਰਵਿੰਦਰ ਸ਼ਰਮਾ ਜੀ ਉਹਨੀ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਵੀ ਪਤਵੰਤੇ ਨੇ, ਉਹ ਅਰੇਂਜਮੈਂਟ ਬਹੁਤ ਪਿਆਰਾ ਹੈ। ਤੁਹਾਡੀ ਹਰੇਕ ਗੱਲ ਦਾ ਖਿਆਲ ਰੱਖਿਆ ਗਿਆ, ਬੱਚਿਆਂ ਤੋਂ ਲੈ ਕੇ ਉਹਨਾਂ ਲਈ ਝੂਲੇ ਆ ਨਾ, ਤੇ ਜਿਹੜੀ ਯੂਥ ਹੈ ਉਹਨਾਂ ਲਈ ਜੋ ਮਨੋਰੰਜਨ ਦਾ ਸਾਧਨ ਹੈ ਮਿਊਜ਼ਿਕ, ਮਿਊਜ਼ਿਕ ਦੀਆਂ ਫਾਰਮਸ ਨੇ ਇੱਥੇ, ਇੱਥੇ ਡਾਂਸ ਹੈ, ਇੱਥੇ ਪੰਜਾਬੀ ਮਿਊਜ਼ਿਕ ਹੈ, ਇੱਥੇ ਸਾਰਾ ਕੁਝ ਹੈ ਤੁਹਾਡੇ ਲਈ। ਸ਼ਾਪਿੰਗ ਲਈ ਤੁਸੀਂ ਕੁਝ ਵੀ ਖਰੀਦ ਸਕਦੇ ਹੋ। ਰਾਜਸਥਾਨ, ਹਰਿਆਣਾ, ਮੈਂ ਕਹਿੰਦਾ ਹਿੰਦੁਸਤਾਨ ਦੀ ਹਰੇਕ ਜਗ੍ਹਾ ਤੋਂ ਇੱਥੇ ਲੋਕ ਆਏ ਹੋਏ ਆ, ਆਪਣਾ ਜੋ ਉਹਨਾਂ ਦਾ ਦੇਣ ਕਲਚਰ ਜਿਹੜਾ ਟ੍ਰੈਡੀਸ਼ਨ ਆਪਾਂ ਉਹਨਾਂ ਨੂੰ ਦੇਖ ਸਕਦੇ ਹਾਂ, ਉਹ ਇੱਥੇ ਆ ਕੇ ਬਾਏ ਕਰ ਸਕਦੇ ਆ ਉਹਨਾਂ ਦੀਆਂ ਚੀਜ਼ਾਂ। ਸੋ ਬਹੁਤ ਅੱਛਾ ਇੱਕ
ਜੀਤੂ ਜੀ, ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਪੰਜਾਬ ਸਰਕਾਰ ਕਹਿੰਦੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ।
ਜੀ
ਰੰਗਲਾ ਪੰਜਾਬ ਬਣਾਉਣ ਦੇ ਲਈ ਇਹਨਾਂ ਮੇਲਿਆਂ ਨੂੰ ਆਰਗੇਨਾਈਜ਼ ਕਰਨਾ ਪਊਗਾ, ਪਿੰਡਾਂ ਤੱਕ ਲੈ ਕੇ ਜਾਣਾ ਪਊਗਾ, ਪਟਿਆਲੇ ਤੋਂ ਮੇਲਿਆਂ ਨੂੰ ਬਾਹਰ ਕੱਢਣਾ ਪਊਗਾ।
ਕੱਢਣਾ ਪਊ ਜੀ,
ਪਟਿਆਲੇ ਤਾਂ ਹੈ ਹੀ ਹੈ, ਇਹਦੇ ਨਾਲ ਦੇ ਮੇਲੇ ਜਿਹੜੇ ਨੇ ਉਹ ਪਿੰਡਾਂ ਦੀਆਂ ਸੱਥਾਂ 'ਚ ਲੱਗਣੇ ਚਾਹੀਦੇ ਨੇ। ਉਸੇ ਤਰ੍ਹਾਂ ਦਾ ਵਿਰਸਾ ਜਿਹੜਾ ਹੈ ਸਾਡੇ ਨੌਜਵਾਨਾਂ ਦੇ ਵਿੱਚ, ਸਾਡੀਆਂ ਵੀਰ ਗਥਾਵਾਂ, ਸਾਡੇ ਪੁਰਖਿਆਂ ਦੀਆਂ ਗੱਲਾਂ, ਸਾਡੀਆਂ ਜਿਹੜੀਆਂ ਪੁਰਾਤਨ ਜੋ ਵੀ ਸਾਡਾ ਵਿਰਸਾ ਹੈ ਉਸ ਨੂੰ ਦੁਬਾਰਾ ਲਿਆਉਣਾ ਪਵੇਗਾ।
ਵਾਹ ਜੀ, ਹਾਂ
ਤਾਂ ਜਤਿੰਦਰ ਜੀਤੂ ਕੀ ਸਰਕਾਰ ਨੂੰ ਸੁਨੇਹਾ ਦਿੰਦਾ ਹੈ, ਕੀ ਸਰਕਾਰ ਕੋਲੋਂ ਮੰਗ ਕਰਦਾ ਹੈ ਕਿ ਇਦਾਂ ਦੇ ਮੇਲੇ ਜਿਹੜੇ ਨੇ ਪਿੰਡਾਂ ਵਿੱਚ ਆਰਗੇਨਾਈਜ਼ ਹੋਣੇ ਚਾਹੀਦੇ?
ਬਿਲਕੁਲ ਹੋਣੇ ਚਾਹੀਦੇ ਆ, ਕਿਉਂਕਿ ਇਹ ਇੱਕ ਪਲੇਟਫਾਰਮ ਜਿਹੜਾ ਉਹ ਹਰੇਕ ਨਹੀਂ ਪਹੁੰਚ ਸਕਦਾ ਇੱਥੇ।
ਕਈਆਂ ਨੂੰ ਨਹੀਂ ਪਤਾ ਲੱਗਦਾ ਨੇੜੇ ਨੇੜੇ ਜਾਂ ਦੂਰ ਦੁਰਾਡੇ ਪਿੰਡ ਨੇ ਜਿਹੜੇ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਕਿ ਚਾਹੇ ਛੋਟੇ ਪੱਧਰ ਤੇ ਹੋ ਜਾਣ, ਕੋਈ ਐਦਾਂ ਕੋਈ ਪਿੰਡ ਦੇਖ ਕੇ ਜਾਂ ਕੋਈ ਜਿਹੜਾ ਹਨਾ, ਤੇ ਉੱਥੇ ਐਦਾਂ ਦਾ ਮੇਲੇ ਦਾ ਇੱਕ ਰੱਖਿਆ ਜਾਵੇ ਜਿੱਥੇ ਕਵੀਸ਼ਰੀਆਂ ਹੋਣ, ਵਾਰ ਗਾਇਨ ਹੋਵੇ, ਤੇ ਕਿਉਂਕਿ ਜਿਹੜੇ ਸੰਗੀਤ ਨਾਲ ਇਸ ਵਿਧਾ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਵੀ ਰੁਜ਼ਗਾਰ ਵੀ ਮਿਲੇ, ਤੇ ਬਹੁਤ ਆਪਣੇ ਲੋਕ ਨੇ ਤਿਆਰ ਕਰਦੇ, ਹੱਥਾਂ ਦੀਆਂ ਚੀਜ਼ਾਂ ਤਿਆਰ ਕਰਦੇ ਆ ਵੇਚਣ ਲਈ, ਸੋ ਉਹਨਾਂ ਨੂੰ ਬਹੁਤ ਰੁਜ਼ਗਾਰ ਮਿਲੂਗਾ, ਨਾਲੇ ਬੱਚਿਆਂ ਨੂੰ ਆਪਣਾ ਪੁਰਾਣਾ ਪੁਰਾਣਾ ਪਤਾ ਲੱਗੂਗਾ। ਜਿਵੇਂ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਕੈਮਰੇ ਨਾਲ ਵੀਡੀਓ ਦੇਖਦੇ ਹੁੰਦੇ ਸੀ, ਕੁਛ ਐਦਾਂ ਦੀਆਂ ਚੀਜ਼ਾਂ ਲਗਾ ਕੇ ਜਿਹੜੀਆਂ ਬੱਚਿਆਂ ਨੂੰ ਪੁਰਾਣੇ ਸਮੇਂ ਨਾਲ ਜੋੜਨ, ਸੋ ਆਹ ਜ਼ਰੂਰੀ ਹੈ, ਇਹ ਤਾਂ ਹੋਣਾ ਚਾਹੀਦਾ।
ਤਾਂ ਜਤਿੰਦਰ ਜੀਤੂ ਨੇ ਚਾਹੇ ਖੁਦ ਪੰਜਾਬੀ ਵਿਰਸਾ ਨਹੀਂ ਗਾਇਆ ਮੰਚ ਦੇ ਉੱਤੇ, ਪਰ ਪੰਜਾਬੀ ਵਿਰਸੇ ਦੀ ਗੱਲ ਕੀਤੀ ਹੈ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜਤਿੰਦਰ ਜੀਤੂ ਵਰਗੇ ਗਾਇਕ ਜਿਹੜੇ ਨੇ ਉਹ ਪੰਜਾਬੀ ਪਹਿਰਾਵੇ ਦੇ ਵਿੱਚ ਪੰਜਾਬੀ ਗਾਇਕੀ ਦੀ ਆਵਾਜ਼ ਨੂੰ ਬੁਲੰਦ ਕਰਨਗੇ। ਅਨਮਿਊਟ ਦੇ ਨਾਲ ਜੁੜੇ ਰਹੋ, ਕਿਸੇ ਹੋਰ ਸ਼ਖਸੀਅਤ ਦੇ ਨਾਲ ਪਟਿਆਲਾ ਹੈਰੀਟੇਜ ਤੋਂ ਗੱਲ ਕਰਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।